ਅੰਮ੍ਰਿਤਸਰ ਦੇ ਵਿੱਚ ਹਕੀਮਾਂਵਾਲਾ ਗੇਟ ਦੇ ਇਲਾਕੇ ਦੇ ਵਿੱਚ ਇੱਕ ਨੂੰਹ ਨੇ ਆਪਣੇ ਸਹੁਰੇ ਘਰ ਦੇ ਬਾਹਰ ਹਾਈ ਵੋਲਟੇਜ ਡਰਾਮਾ ਕੀਤਾ। ਸੋ ਲੜਕੀ ਨੇ ਆਪਣੇ ਸਹੁਰਿਆਂ ਤੇ ਦੋਸ਼ ਲਗਾਏ। ਉਹਨਾਂ ਦੱਸਿਆ ਕਿ ਉਹਨਾਂ ਦਾ ਵਿਆਹ 3 ਸਾਲ ਪਹਿਲਾਂ ਹੋਇਆ ਸੀ ਅਤੇ ਉਹਨਾਂ ਦੀ 2 ਸਾਲ ਦੀ ਬੇਟੀ ਵੀ ਹੈ। ਸੋ ਲੜਕੀ ਨੇ ਕਿਹਾ ਕਿ ਉਸਦੇ ਸਹੁਰੇ ਦਾਜ ਨੂੰ ਲੈ ਕੇ ਉਸ ਨੂੰ ਤੰਗ ਕਰਦੇ ਸਨ। ਲੜਕੀ ਨੇ ਇਨਸਾਫ ਦੀ ਮੰਗ ਕੀਤੀ। ਸੋ ਨੂੰਹ ਨੇ ਸਹੁਰੇ ਘਰ ਦੇ ਬਾਹਰ ਹਾਈ ਵੋਲਟੇਜ ਡਰਾਮਾ ਕੀਤਾ। 3 ਸਾਲ ਹੋਏ ਵਿਆਹ ਨੂੰ ਤੇ ਲੜਾਈ ਝਗੜਾ ਚੱਲ ਰਿਹਾ ਸੀ। 3 ਸਾਲਾਂ ਤੋਂ ਵਿਆਹੁਤਾ ਨੇ ਸਹੁਰੇ ਪਰਿਵਾਰ ਤੇ ਇਲਜ਼ਾਮ ਲਗਾਏ ਨੇ। ਸੋ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਜਾਂਚ ਸ਼ੁਰੂ ਕਰ ਦਿੱਤੀ ਹੈ।
ਮੈਂ ਬਟਾਲੇ ਦੀ ਰਹਿਣ ਵਾਲੀ ਜੇ। ਮੇਰਾ ਵਿਆਹ ਫਤਿਹ ਸਿੰਘ ਕਲੋਨੀ ਵਿੱਚ ਹੋਇਆ ਜੇ ਤੇ ਮੇਰੇ ਸਹੁਰੇ ਪਰਿਵਾਰ ਨੇ 3 ਸਾਲ ਹੋ ਗਏ ਮੈਨੂੰ ਬਹੁਤ ਜ਼ਿਆਦਾ ਹਰੈਸਮੈਂਟ ਕੀਤਾ, ਬਹੁਤ ਜ਼ਿਆਦਾ ਤੰਗ ਕੀਤਾ। ਮੈਂ ਬਹੁਤ ਜ਼ਿਆਦਾ ਅੱਕ ਗਈ ਹਾਂ।
ਕੀ ਕਾਰਨ ਕੀ ਤੰਗ ਕਰਨ ਦਾ?
ਤੰਗ ਕਰਨ ਦਾ ਕਾਰਨ ਇਹ ਵਾ ਕਿ ਆਪਣੇ ਘਰੋਂ ਦਹੇਜ ਨਹੀਂ ਲੈ ਕੇ ਆਈ, ਕੁਛ ਨਹੀਂ ਲੈ ਕੇ ਆਈ। ਬਸ ਮੇਰੇ ਮਾਪਿਓ ਨੇ ਦੇ ਵੀ ਦਿੱਤਾ ਤਾਂ ਵੀ ਨਹੀਂ ਇਹਨਾਂ ਨੂੰ ਚੈਨ ਆਉਣ ਡਿਆ। ਇਹ ਬਸ ਨਿੱਕੀ ਨਿੱਕੀ ਗੱਲ ਤੋਂ ਕਲੇਸ਼ ਪਾਉਂਦੇ ਜੇ, ਨਿੱਕੀ ਨਿੱਕੀ ਗੱਲ ਤੋਂ ਮੈਨੂੰ ਮੇਰਾ ਘਰ ਵਾਲਾ ਮਾਰਦਾ ਕੁੱਟਦਾ ਜੇ।
ਕਿੰਨੇ ਸਾਲ ਹੋ ਗਏ?
ਸਾਲ ਹੋਏ ਜੇ ਤੇ 2 ਸਾਲ ਦੀ ਮੇਰੀ ਕੁੜੀ ਜੇ।
ਦਾਜ ਦੀ ਮੰਗ ਕਰਦੇ?
ਹਾਂਜੀ, ਦਾਜ ਪਿੱਛੇ ਮੈਨੂੰ ਹਰਾਸਮੈਂਟ ਕਰਦੇ, ਮੈਨੂੰ ਤੰਗ ਕਰਦੇ ਕਿ ਆਪਣੇ ਘਰ ਚਲ ਜੇ ਤੰਗ ਹੋ ਕੇ। ਛੋਟੀ ਛੋਟੀ ਗੱਲ ਹਲੇ ਕੰਧ ਵੀ ਕਰਤੀ, ਬਟਵਾਰਾ ਵੀ ਕਰਤਾ ਇਹਨਾਂ ਨੇ, ਤਾਂ ਵੀ ਮੇਰਾ ਸਹੁਰਾ ਮੈਨੂੰ ਜੀਣ ਨਹੀਂ ਦਿੰਦਾ। ਮੈਨੂੰ ਬਹੁਤ ਜ਼ਿਆਦਾ, ਮੇਰੀਆਂ ਨਨਾਨਾ ਦਾ ਵੀ ਹੱਥ ਹੈਗਾ ਜੇ ਵਿੱਚ। ਮੇਰਾ ਇੱਕੋ ਹੀ ਬੱਚਾ ਜੇ।
ਕਿੰਨੀ ਦੇਰ ਦਾ?
2 ਸਾਲ ਦਾ, ਕੁੜੀ ਆ ਮੇਰੀ।
ਤੇ
ਤਾਂ ਮੈਂ ਗਿਆ, ਮੈਨੂੰ 2-3 ਘੰਟੇ ਹੋ ਗਏ ਬਾਹਰ ਬੈਠੀ ਨੂੰ। ਮੈਂ ਕੱਲ ਵੀ ਆਈ ਸੀ, ਮੇਰਾ ਕੱਲ ਵੀ ਇਹਨਾਂ ਨੇ ਗੇਟ ਬੰਦ ਕੀਤਾ ਹੋਇਆ ਸੀ ਤੇ ਮੈਨੂੰ ਕਹਿੰਦੇ ਸੀ ਅਸੀਂ ਤੈਨੂੰ ਅੰਦਰ ਨਹੀਂ ਵੜਨਾ, ਅਸੀਂ ਮੁੰਡੇ ਨੂੰ ਬੇਦਖਲ ਕੀਤਾ ਹੋਇਆ। ਜਦ ਕਿ ਮੁੰਡਾ ਰਾਤ ਨੂੰ ਇੱਥੇ ਆਇਆ ਸੀ ਸਟੇ ਕਰਨ, ਆਪਣੇ ਘਰ ਆਇਆ ਸੀ ਕਿ ਨਹੀਂ, ਇਸ ਮੈਨੂੰ ਸਾਰੇ ਮਾਰਕੀਟ ਦੱਸਣ ਦੀ ਹੈ ਕਿ ਇਹਨਾਂ ਦਾ ਮੁੰਡਾ ਘਰ ਆਇਆ ਸੀ ਇੱਥੇ। ਇਸ ਕਰਕੇ ਮੈਨੂੰ ਅਨਿਆਏ ਚਾਹੀਦਾ। ਮੈਨੂੰ ਮੇਰੀ ਆਹ ਮੰਗ ਹੈ ਕਿ ਮੈਂ ਆਪਣੇ ਘਰ ਜਾਣਾ ਹੈ।
ਤੁਸੀਂ ਪੁਲਿਸ ਨੂੰ ਕੰਪਲੇਂਟ ਕੀਤੀ ਇਸ ਸੰਬੰਧੀ?
ਪੁਲਿਸ ਨੂੰ ਕੰਪਲੇਂਟ ਵੀ ਮੈਂ ਕੀਤੀ ਸੀ, ਪਰ ਪੁਲਿਸ ਮੇਰੀ ਗੱਲ ਨਹੀਂ ਸੁਣਦੀ। ਪੁਲਿਸ ਇਹਨਾਂ ਦੇ ਨਾਲ ਰਲੀ ਹੋਈ ਹੈ। ਮੈਂ ਸਾਫ਼ ਤੁਹਾਨੂੰ ਕਹਿੰਦੀ ਜੇ, ਮੈਨੂੰ ਆ ਨਹੀਂ ਕਿ ਮੈਨੂੰ ਅੰਦਰ ਨਹੀਂ, ਪੁਲਿਸ ਦਾ ਵੀ ਹੈਗਾ ਵਾ ਕਿ ਅੰਦਰ ਵੜਨ, ਠੀਕ ਹੈ ਕਿ ਨਹੀਂ? ਪੁਲਿਸ ਵਾੜ ਸਕਦੀ ਆ।
ਨਹੀਂ, ਤੁਸੀਂ ਗਏ ਪੁਲਿਸ ਕੋਲ, ਗਏ ਥਾਣੇ?
ਹਾਂਜੀ, ਮੈਂ ਗਈ ਸੀ 20 ਤਰੀਕ ਨੂੰ ਪੁਲਿਸ ਕੋ।
ਕੀ ਕਹਿੰਦੇ ਹੋ?
ਪੁਲਿਸ ਵਾਲੇ ਮੈਨੂੰ ਕਹਿੰਦੇ ਕਿ, ਮੈਂ ਕਿਹਾ ਸਰ ਵੇਖੋ ਇਹਨਾਂ ਨੂੰ ਬੇਦਖਲ ਕੀਤਾ ਹੋਇਆ। ਕਹਿੰਦੇ ਬੇਦਖਲ ਦਿਖਾਓ ਕਾਪੀ, ਐਫੀਡੇਵਿਟ ਦਿਖਾਤਾ ਇਹਨਾਂ ਦੇ ਫਾਦਰ ਨੇ, ਉਹਦੇ ਉੱਤੇ ਕੋਈ ਸਟਾਂਪ ਨਹੀਂ ਲੱਗੀ ਹੋਈ ਮੁੰਡੇ ਦੀ। ਉਹ ਬੇਦਖਲ।
ਵਿਆਹ ਤੋਂ ਬਾਅਦ ਬੇਦਖਲ ਕੀਤਾ?
ਹਾਂਜੀ।
ਕਾਰਨ ਕੀ ਤੁਹਾਡੀ ਬੱਚੀ ਦਾ?
ਤਾਂ ਬੱਚਾ ਜਦੋਂ ਦਾ ਹੋਇਆ ਨਾ, ਉਦੋਂ ਦਾ ਹੀ ਮੈਨੂੰ ਦੁਖੀ ਕੀਤਾ ਦਾ ਜੇ। ਮੇਰੀ ਬੇਟੀ ਛੋਟੀ ਆ, ਉਹਦੇ ਕਰਕੇ ਮੈਨੂੰ ਇੰਨਾ ਖੱਜਲ ਖਰਾਬ ਹੋਣ ਨਹੀਂ ਆ। ਮੈਂ ਆ ਕਰਦੀ ਆ ਕਿ ਮੈਂ ਅੰਦਰ ਜਾਣਾ ਹੈ, ਮੈਨੂੰ ਅੰਦਰ, ਮੇਰਾ ਘਰ ਵਾਲਾ ਅੰਦਰ ਜੇ, ਕੱਲ ਦੀ ਆਈ ਦੀ ਜੇ।
ਕੱਲ ਦੇ ਬਾਹਰ ਵਾ?
ਹਾਂਜੀ।
ਕਾਰਨ ਹੈ?
ਇਹ ਇਹਨਾਂ ਨੂੰ ਇੱਕ ਸਜ਼ਾ ਦਿੱਤੀ ਗਈ ਰਖੜੀ ਬੰਨਣ ਦੀ। ਰਖੜੀ ਬੰਨਣ ਗਏ ਸੀ ਤੇ ਬਾਹਰ ਆਣ ਕੇ ਤਾਲੇ ਲਾਤੇ ਇਹਨਾਂ ਨੇ ਅੱਜ।
ਘਰਦਿਆਂ ਨੇ?
ਘਰਦਿਆਂ ਨੇ, ਸਹੁਰੇ ਨੇ ਇਹਦੇ।
ਕੀ ਕਾਰਨ ਹੈ?
ਕਾਰਨ ਇਹ ਹੈਗਾ ਅੰਦਰ ਨਾ ਵੜੇ, ਦਾਜ ਕਰਕੇ ਵੀ ਮੰਗ ਕਰਦੇ, ਸਦਾ ਖਲੋਤੇ ਰਵਾਂਗੇ।
ਲੜਕੀ ਦੇ ਨਾਲ।
ਆ।
ਉਹ ਕਹਿੰਦੀ ਹੈ ਵੀ ਸਾਡਾ ਦੋਵਾਂ ਜੀਆਂ ਦਾ ਆਪਸ 'ਚ ਝਗੜਾ ਚੱਲਦਾ ਪਿਆ ਆ।
ਹਾਂ।
ਘਰ ਆਏ, ਘਰ ਤਾਲਾ ਲਗਾਇਆ, ਘਰ ਕੋ ਮਿਲਿਆ ਨਹੀਂ।
ਇਹਦੇ ਵੱਲ ਗਏ ਤਾਂ?
ਨਹੀਂ, ਪੁਲਿਸ ਹੁਣ ਸਾਡੇ ਕੋਲ ਆਉਣਗੇ ਤਾਂ ਹੀ ਸੁਣਵਾਈ ਕਰਾਂਗੇ। ਹੁਣ ਅਸੀਂ ਮੌਕੇ ਤੇ ਆ ਬੁਲਾਇਆ ਸੀ, 2 ਮਿੰਟ 'ਚ ਪਹੁੰਚ ਗਏ ਆ।
ਹੂੰ ਹੂੰ ਹੂੰ
ਆਪਣੀ ਕੰਪਲੇਂਟ ਲਿਖਾਉਣ ਚੌਂਕੀ ਆ ਗਏ, ਜੋ ਮਾੜਾ ਕਾ ਬਣਦੀ ਕਾਰਵਾਈ ਆਪਾਂ ਕਰ ਦਿੰਦੇ।
ਪਰ ਲੜਕੀ ਕਹਿ ਰਹੀ ਹੈ ਹਾਂ।
ਵੀ ਸਾਡੇ ਕੋਲ ਇੱਕ ਵਾਰੀ ਵੀ ਆਈ ਆ। ਆਹ ਸਾਹਮਣੇ ਪੁੱਛ ਲਓ ਵੀ ਇੱਕ ਵਾਰੀ ਵੀ ਆਈ ਆ, ਬੁਲਾਓ।
ਹੂੰ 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 ਤਾਂ ਬਿਲਕੁਲ ਉਹਨੇ ਕੈਮਰੇ ਸਾਹਮਣੇ ਆਖਿਆ, ਚਲੋ ਆਪਾਂ ਕੋਸ਼ਿਸ਼ ਹੈ ਕਿ ਹੱਲ ਹੋ ਜਾਵੇ ਇਹਨਾਂ ਦਾ।
ਨਹੀਂ ਚਲੋ ਆ ਜਾਓ, ਆਪਾਂ ਉਹਦੇ ਸਾਹਮਣੇ ਲਿਆ ਗੱਲ ਕਰ ਲੈਂਦੇ ਆ।
ਤਾਂ ਬਿਲਕੁਲ ਪੁਲਿਸ ਦੇ ਜਿਹੜੇ